ਜੈ ਸਾਈਂ ਜੀ ਦੀ, ਰੱਬ ਇੱਕ ਜੈ ਸਾਈਂ ਜੀ। 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ। ਬਾਬਾ ਜੀ ਕਹਿੰਦਾ, ਸਾਈਂ ਜੀ ਆਪ ਮਾਸ਼ੂਕ ਕਿਆ ਹੋ ਗਏ, ਆਸ਼ਿਕੋਂ ਕੇ ਖੁਦਾ ਹੋ ਗਏ। ਕਿ ਜਦੋਂ ਗੁਰੂ ਮੁਰਸ਼ਿਦ ਹਾਜ਼ਰ ਹੁੰਦੇ ਆ ਨਾ, ਤਾਂ ਉਹ ਜਿਨ੍ਹਾਂ ਦੇ ਆਸ਼ਿਕ ਹੁੰਦੇ ਆ, ਉਹ ਉਹਨਾਂ ਦੇ ਪ੍ਰੇਮਿਕਾ ਹੁੰਦੀ ਹੈ ਬਾਬਾ ਜੀ। ਜਿੱਦਾਂ ਜੀਹਨੂੰ ਪਿਆਰ ਕਰਦੇ ਆ ਨਾ, ਰਾਂਝਾ ਏ ਕਿਸੇ ਦੀ ਹੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ। ਤਾਂ ਮਾਸ਼ੂਕ ਹੁੰਦੇ ਆ, ਕਿਉਂਕਿ ਇਹ ਮੁਰਸ਼ਿਦ ਲੋਕਾਂ ਨੂੰ ਹੀ ਆਪਣੀ ਮਾਸ਼ੂਕ, ਆਪਣਾ ਪ੍ਰੇਮੀ, ਆਪਣੇ ਸਤਿਗੁਰ ਨੂੰ ਹੀ ਆਪਣਾ ਪਿਆਰ ਮੰਨਦੇ ਆ ਬਾਬਾ ਜੀ, ਇਹ ਜਿਹੜੇ ਸਾਈਂ ਲੋਕ ਹੁੰਦੇ ਆ। ਔਰ ਜਦੋਂ ਉਹ ਪਰਦਾ ਕਰ ਜਾਂਦੇ ਆ ਤਾਂ ਉਹ ਮਾਸ਼ੂਕ ਕਹਾ ਦਿੰਦੇ ਆ, ਉਹ ਮਾਸ਼ੂਕ ਹੋ ਜਾਂਦੇ ਆ ਜਿਹੜੇ ਪਰਦਾ ਕਰ ਜਾਂਦੇ ਆ ਬਾਬਾ ਜੀ। ਇਸ ਲਈ ਫਰਮਾਇਆ ਸੀ ਕਿ ਸਾਈਂ ਜੀ ਆਪ ਮਾਸ਼ੂਕ ਕਿਆ ਹੋ ਗਏ, ਆਸ਼ਿਕੋਂ ਕੇ ਖੁਦਾ ਹੋ ਗਏ। ਇਹ ਲਾਡੀ ਸਾਈਂ ਜੀ ਨੂੰ ਜਿਹੜੇ ਉਹਨਾਂ ਦੇ ਆਸ਼ਿਕ ਆ, ਉਹ ਫਰਮਾਉਂਦੇ ਆ ਬਾਬਾ ਜੀ। ਕਿਉਂ? ਕਿਉਂਕਿ ਸਾਈਂ ਬਾਬਾ ਬੁੱਲ੍ਹੇ ਸ਼ਾਹ ਸਰਕਾਰ ਜਿਹੜੇ ਸੀ, ਇਹ ਜਿਹੜੇ ਸਾਈਂ ਜੀ ਬਾਬਾ ਬੁੱਲ੍ਹੇ ਸ਼ਾਹ ਜੀ, ਹਜ਼ਰਤ ਬਾਬਾ ਬੁੱਲ੍ਹੇ, ਉਹ ਵੀ ਸਤਿਗੁਰੂ ਨੂੰ ਉਹਨਾਂ ਦੇ ਲਈ ਜਦੋਂ ਆਪਣਾ ਪ੍ਰੇਮ ਪ੍ਰਗਟ ਕਰਦੇ ਸੀ ਨਾ, ਤੇ ਉਹ ਪ੍ਰੇਮਿਕਾ ਦੇ ਰੂਪ ਵਿੱਚ ਕਹਿੰਦੇ ਸੀ ਬਾਬਾ ਜੀ। ਜ਼ਰਾ ਗੌਰ ਕਰਨਾ, ਉਹ ਪ੍ਰੇਮਿਕਾ ਬਣੇ ਸੀ। ਉਹ ਕਿਉਂ ਫਰਮਾਇਆ ਗਿਆ ਪ੍ਰੇਮਿਕਾ? ਕਿਉਂਕਿ ਰੂਹ ਜਿਹੜੀ ਹੈ ਇਨਸਾਨ ਦੀ, ਉਸ ਨੂੰ ਕਹਿੰਦੇ ਫੀਮੇਲ ਆਖਿਆ ਗਿਆ ਕਿ ਬੰਦਾ ਹੈ, ਲੇਡੀ ਹੈ, ਕੋਈ ਵੀ ਹੈ, ਤਾਂ ਰੂਹ ਦਾ ਜਿਹੜਾ ਰੁਤਬਾ ਹੈ ਉਹ ਲੇਡੀ ਦਾ ਮਿਲਿਆ ਹੈ। ਇਸੇ ਲਈ ਕਹਿੰਦੇ ਕਿਹਾ ਗਿਆ ਹੈ ਕਿ ਨਾਮ ਨੂੰ ਲਹਾਜਣ ਚੱਲੀਆਂ ਰੂਹਾਂ ਪਰਦੇਸ ਦੀਆਂ। ਲਹਾਜਣ ਚੱਲੀਆਂ ਕਿਹਾ, ਲਹਾਜਣ ਚੱਲਿਆ ਨਹੀਂ ਕਿਹਾ, ਚੱਲੀਆਂ ਕਿਹਾ ਗਿਆ ਹੈ। ਤਾਂ ਸਾਈਂ ਸਰਕਾਰ ਬਾਬਾ ਬੁੱਲ੍ਹੇ ਸ਼ਾਹ ਜੀ ਵੀ ਜਦੋਂ ਉਹ ਆਪਣੇ ਸਤਿਗੁਰੂ ਹਜ਼ਰਤ ਸਾਈਂ ਇਨਾਇਤ ਸ਼ਾਹ ਕਾਦਰੀ ਜੀ, ਉਹਨਾਂ ਦੇ ਪ੍ਰਤੀ ਜਦੋਂ ਪ੍ਰੇਮ ਪ੍ਰਗਟ ਕਰਦੇ ਸੀ ਨਾ, ਤਾਂ ਪ੍ਰੇਮਿਕਾ ਦੇ ਰੂਪ ਵਿੱਚ ਕਹਿੰਦੇ ਸੀ। ਜ਼ਰਾ ਗੌਰ ਕਰਨਾ ਕਿ ਉਹ ਪ੍ਰੀਤਮ ਮੇਰੇ ਨਾਲ ਅਜਬ ਕਿਸਮ ਦੇ ਨਖਰੇ ਕਰਦਾ ਹੈ। ਇੱਕ ਗੱਲ ਹੋਰ, ਇੱਕ ਨਾ ਗੀਤ ਸੁਣਿਆ ਹੋਣਾ ਤੁਸੀਂ ਗੁਰਦਾਸ ਮਾਨ ਜੀ ਦਾ, ਉਹਨਾਂ ਦਾ ਗੀਤ ਹੈ ਕਿ ਲੋਕਾਂ ਦੇ ਸੋਹਣੇ ਚੰਗੇ ਨੇ, ਮਨ ਜਾਂਦੇ ਨੇ ਟਿੱਕੀਆਂ ਭੱਲਿਆਂ ਤੇ, ਸਾਡਾ ਵੀ ਸੋਹਣਾ ਚੰਗਾ ਏ, ਪਰ ਡਾਢਾ ਗਰਮ ਸੁਭਾਅ ਉਸ ਦਾ। ਇਹਦੇ 'ਚ ਉਹ ਪ੍ਰੇਮਿਕਾ ਦੇ ਰੂਪ 'ਚ ਹੀ ਕਹਿ ਰਹੇ ਹੈ ਕਿ ਉਹ ਡਾਢਾ ਗਰਮ ਸੁਭਾਅ ਉਸ ਦਾ। ਸਾਰੀ ਉਮਰ ਮਨਾਉਂਦਿਆਂ ਲੰਘ ਗਈ ਏ, ਜਾਂਦੀ ਵਾਰ ਹੀ ਮਨ ਜੇ ਕਾਫੀ ਏ। ਮੈਂ ਰੱਬ ਨੂੰ ਮਨਾ ਕੇ ਕੀ ਲੈਣਾ, ਮੇਰਾ ਯਾਰ ਹੀ ਮਨ ਜੇ ਕਾਫੀ ਏ। ਉਹਨਾਂ ਦਾ ਗੀਤ ਆ ਬਾਬਾ ਜੀ। ਹੁਣ ਇਹਦੇ 'ਚ ਉਹੀ ਹੈ ਨਾ ਵੀ ਆਪਣੇ ਅੰਦਰ ਦੀ ਗੱਲ ਕਰਨੀ ਕਿਸੇ ਨਾਲ। ਆ ਹੁਣ ਬਾਬਾ ਬੁੱਲ੍ਹੇ ਸ਼ਾਹ ਸਰਕਾਰ ਵੀ ਆਪਣੇ ਮੁਰਸ਼ਿਦ ਨੂੰ ਸਾਈਂ ਇਨਾਇਤ ਸ਼ਾਹ ਕਾਦਰੀ ਜੀ ਨੂੰ ਫਰਮਾ ਰਹੇ ਕਿ ਓ ਪ੍ਰੀਤਮ ਮੇਰੇ ਨਾਲ ਅਜੀਬ ਕਿਸਮ ਦੇ ਤੂੰ ਨਖਰੇ ਕਰਦਾ ਐਂ। ਜਦ ਉਹ ਆ ਕੇ ਦਰਸ਼ਨ ਦਿੰਦਾ ਹੈ ਤਾਂ ਦਿਲ ਖਿੜ ਜਾਂਦਾ ਹੈ। ਆਪਣੇ ਮੁਰਸ਼ਿਦ ਲਈ ਕਹਿ ਰਹੇ ਕਿ ਜਦੋਂ ਮੈਨੂੰ ਮੇਰੇ ਮੁਰਸ਼ਿਦ ਦਾ ਦੀਦਾਰ ਹੋ ਜਾਂਦਾ ਹੈ ਤੇ ਮੇਰਾ ਤਾਂ ਦਿਲ ਖਿੜ ਜਾਂਦਾ ਹੈ, ਪਰ ਜਦ ਉਹ ਅੱਖਾਂ ਤੋਂ ਦੂਰ ਚਲਿਆ ਜਾਂਦਾ ਹੈ ਤਾਂ ਦਿਲ ਵਿੱਚ ਬਿਰਹਾ ਦਾ ਭਾਂਬੜ ਭੜਕ ਉੱਠਦਾ ਹੈ। ਜ਼ਰਾ ਗੌਰ ਕਰਨਾ, ਉਹ ਕਹਿੰਦੇ ਵੀ ਯਾਰਾ ਮੇਰੇ ਨਾਲ ਨਖਰੇ ਕਰਦਾ ਤੂੰ, ਜਦੋਂ ਮੈਨੂੰ ਦਰਸ਼ਨ ਦੇ ਦਿੰਦਾ ਮੈਂ ਖਿੜਿਆ ਰਹਿਨਾ, ਮੈਂ ਖੁਸ਼ ਰਹਿਨਾ। ਮੁਰਸ਼ਿਦ ਦੇ ਦੀਵਾਨੇ ਏਦਾਂ ਦੇ ਹੁੰਦੇ, ਜਦੋਂ ਮੁਰਸ਼ਿਦ ਦੇ ਦੀਦਾਰ ਹੁੰਦੇ ਰਹਿਣ ਤਾਂ ਉਹ ਖੁਸ਼ ਰਹਿੰਦੇ ਆ, ਤੇ ਜੇ ਕਿਤੇ ਅੱਖਾਂ ਤੋਂ ਓਹਲੇ ਹੋ ਜਾਣ ਫਿਰ ਬਿਰਹਾ 'ਚ ਚਲੇ ਜਾਂਦੇ ਆ। ਅੱਗੇ ਬਾਬਾ ਬੁੱਲ੍ਹੇ ਸ਼ਾਹ ਫਰਮਾਉਂਦੇ ਕਿ ਮੈਂ ਉਹਦੇ ਅੱਗੇ ਬਾਰ-ਬਾਰ ਬੇਨਤੀਆਂ ਕਰਦੀ ਹਾਂ, ਬੇਨਤੀਆਂ ਕਰਦੀ ਹਾਂ, ਆਪਣੇ ਮੁਰਸ਼ਿਦ ਅੱਗੇ ਬਾਰ-ਬਾਰ ਬੇਨਤੀਆਂ ਕਰਦੀ ਹਾਂ ਕਿ ਮੈਨੂੰ ਬਹੁਤਾ ਨਾ ਤਰਸਾ, ਕਿਉਂਕਿ ਮੈਂ ਤੇਰਾ ਮੁਖੜਾ ਦੇਖਣ ਲਈ ਤੜਪ ਰਹੀ ਹਾਂ। ਆਪਣੇ ਰੱਬ ਨੂੰ ਕਹਿ ਰਹੇ, ਆਪਣੇ ਗੁਰੂ, ਆਪਣੇ ਮੁਰਸ਼ਿਦ ਨੂੰ ਕਹਿ ਰਹੇ, ਪਤਾ ਨਹੀਂ ਪਿਆਰੇ ਨੇ ਮੇਰੇ ਅੰਦਰ ਕਿਹੋ ਜਿਹੀ ਪ੍ਰੀਤ ਜਗਾ ਦਿੱਤੀ ਹੈ ਕਿ ਮੈਂ ਅੱਧੀ ਰਾਤ ਨੂੰ ਉੱਠ ਕੇ ਦਰਿਆ ਵੱਲ ਦੌੜਦੀ ਹਾਂ। ਕਹਿਣ ਦਾ ਭਾਵ ਹੈ ਕਿ ਸੋਹਣੀ ਰਾਤ ਨੂੰ ਉੱਠ ਕੇ ਮਹੀਂਵਾਲ ਵੱਲ ਜਾਂਦੀ ਸੀ। ਮੈਂ ਵੀ ਬਿਰਹਾ ਦਾ ਦਰਿਆ ਪਾਰ ਕਰਕੇ ਆਪਣੇ ਪਿਆਰੇ ਨਾਲ ਮਿਲਣ ਲਈ ਬਹਿਬਲ ਹਾਂ। ਹੈਰਾਨੀ ਦੀ ਗੱਲ ਹੈ ਕਿ ਲੋਕ ਜਿਨ੍ਹਾਂ ਦੁੱਖਾਂ ਤੋਂ ਦੂਰ ਦੌੜਦੇ ਨੇ, ਮੈਂ ਖੁਸ਼ੀ-ਖੁਸ਼ੀ ਉਹਨਾਂ ਨੂੰ ਆਪੇ ਹੀ ਸੱਦੇ ਦਿੰਦੀ ਹਾਂ। ਜ਼ਰਾ ਗੌਰ ਕਰੋ ਬਾਬਾ ਜੀ, ਹਜ਼ਰਤ ਸਾਈਂ ਸਰਕਾਰ ਬਾਬਾ ਬੁੱਲ੍ਹੇ ਸ਼ਾਹ ਫਰਮਾ ਰਹੇ ਹੈ ਕਿ ਜਿਨ੍ਹਾਂ ਦੁੱਖਾਂ ਤੋਂ ਲੋਕ ਦੂਰ ਭੱਜਦੇ ਨੇ ਨਾ, ਮੈਂ ਤਾਂ ਖੁਸ਼ੀ-ਖੁਸ਼ੀ ਉਹਨਾਂ ਨੂੰ ਆਪਣੇ ਵੱਲ ਬੁਲਾ ਰਹੀ ਹਾਂ। ਇਹ ਕਾਫੀਏ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਵੇਖੋ ਨੀ ਸ਼ਾਹ ਇਨਾਇਤ ਸਾਈਂ, ਮੈਂ ਨਾਲ ਕਰਦਾ ਕਿਵੇਂ ਅਦਾਈਂ। ਟੇਕ। ਕਦੇ ਆਵੇ, ਕਦੇ ਆਵੇ ਨਾਹੀਂ, ਤਿਉਂ ਤਿਉਂ ਮੈਨੂੰ ਭੜਕਣ ਪਾਹੀਂ। ਨਾਮ ਅੱਲਾ ਪੈਗਾਮ ਸੁਣਾਈਂ, ਮੁਖ ਵੇਖਣ ਨੂੰ ਨਾ ਤਰਸਾਈਂ। ਬੁੱਲ੍ਹੇ ਸ਼ਾਹ ਕੇਹੀ ਲਾਈ ਮੈਨੂੰ, ਰਾਤ ਹਨੇਰੇ ਉੱਠ ਟੁਰਦੀ ਨੇ ਨੂੰ। ਜਿਸ ਔਕੜ ਤੋਂ ਸਭ ਕੋਈ ਡਰਦਾ, ਸੋ ਮੈਂ ਢੂੰਡਾਂ ਚਾਈਂ ਚਾਈਂ। ਜ਼ਰਾ ਗੌਰ ਕਰੋ ਬਾਬਾ ਜੀ, ਇਹ ਫਕੀਰੀਆਂ ਦੇ ਰਾਹ, ਇਸ਼ਕ ਦੇ ਰਾਹ ਸੌਖੇ ਨਹੀਂ ਹੈ। ਸੋ ਉਹ ਕਹਿੰਦੇ ਕਿ ਮੈਂ ਪ੍ਰੇਮਿਕਾ ਹਾਂ ਆਪਣੇ ਮੁਰਸ਼ਿਦ ਦੀ, ਮੈਂ ਆਪਣੇ ਯਾਰ ਦੀ ਪ੍ਰੇਮਿਕਾ। ਤਾਂ ਉਹ ਜਦੋਂ ਪਰਦਾ ਕਰ ਜਾਂਦੇ ਆ ਤਾਂ ਉਹ ਕਹਿੰਦੇ ਉਹ ਮਾਸ਼ੂਕ ਹੋ ਗਏ। ਇਹੀ ਫਰਮਾਇਆ, ਮਾਸ਼ੂਕ। ਸਾਈਂ ਜੀ ਆਪ ਮਾਸ਼ੂਕ ਕਿਆ ਹੋ ਗਏ, ਆਸ਼ਿਕੋਂ ਕੇ ਖੁਦਾ ਹੋ ਗਏ। ਕਿ ਜਦੋਂ ਮੁਰਸ਼ਿਦ ਪਰਦਾ ਕਰ ਗਏ ਤਾਂ ਉਹ ਮਾਸ਼ੂਕ ਹੋ ਜਾਂਦੇ, ਉਹ ਖੁਦਾ ਹੋ ਜਾਂਦੇ ਆ ਬਾਬਾ ਜੀ। ਜਦੋਂ ਉਹ ਰੱਬ ਹੋ ਗਏ, ਉਦੋਂ ਹੀ ਮਾਸ਼ੂਕ ਹੋ ਗਏ। ਕਿ ਸਾਡੇ ਤੋਂ ਓਹਲੇ ਹੋ ਗਏ ਨਾ ਉਹ, ਕਿ ਹੁਣ ਉਹ ਨਖਰੇ ਕਰਦੇ ਆ। ਜਿੱਦਾਂ ਕਹਿੰਦੇ ਨਾ ਵੀ ਸਾਈਂ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਸਾਡੇ ਨਾਲ ਜਦੋਂ ਬੈਠ ਕੇ ਕਾਕਾ ਹੁਣ ਤਾਂ ਸਾਡੇ ਨਾਲ ਗੱਲਾਂ ਕਰ ਲੈਂਦੇ ਹੋ, ਉਦੋਂ ਵੇਖਾਂਗੇ ਜਦੋਂ ਆ ਕੇ ਸਾਡੇ ਕਬਰ ਤੇ ਆ ਕੇ ਕਿਹਾ ਕਰੋਗੇ, "ਉੱਠ ਬੱਕਰਾ, ਸਾਡੇ ਨਾਲ ਗੱਲ ਕਰ।" ਉਦੋਂ ਕਹਿੰਦੇ ਨਾ ਉਹ ਗੱਲ ਹੋ ਗਈ, ਕਹਿੰਦੇ ਵੀ ਜਿੱਦਾਂ ਬਾਬਾ ਬੁੱਲ੍ਹੇ ਸ਼ਾਹ ਸਰਕਾਰ ਨੇ ਫਰਮਾਇਆ ਕਿ ਇਹ ਨਖਰੇ ਕਰਦਾ ਹੈ, ਇਹ ਮੇਰੇ ਮੁਰਸ਼ਦ ਮੇਰੇ نال ਨਖਰੇ ਕਰਦੇ ਆ, ਆਪੇ ਈ ਦੀਦਾਰ ਦਿੰਦੇ ਆ, ਫਿਰ ਆਪੇ ਈ ਕਿਤੇ ਦੂਰ ਚਲੇ ਜਾਂਦੇ ਆ, ਮਰਜ਼ੀ ਦੇ ਮਾਲਕ ਆ, ਨਖਰੇ ਕਰਦੇ। ਸੋ ਇਹ ਫਕੀਰ, ایہناں دی ਜੱਗ ਨਾਲੋਂ ਵੱਖਰੀ ਚਾਲ ਹੁੰਦੀ ਹੈ ਬਾਬਾ ਜੀ। ਹੁਣ ਕਹਿਣ ਦਾ ਭਾਵ ਇਹ ਹੈ ਕਿ ਸਾਡੀ ਰੂਹ ਜਿਹੜੀ ਹੈ ਉਹ ਆਪਣੇ ਮੁਰਸ਼ਦ ਦੀ ਦੀਵਾਨੀ ਹੈ, ਗੁਰੂ ਦੀ ਦੀਵਾਨੀ ਹੈ, ਰੱਬ ਦੀ ਦੀਵਾਨੀ ਹੈ, ਪਰਮਾਤਮਾ ਦੀ ਦੀਵਾਨੀ ਹੈ, ਜਿਸ ਨੂੰ ਤੁਸੀਂ ਮੰਨਦੇ ਆ ਉਸ ਦੀ ਦੀਵਾਨੀ। ਔਰ ਇੱਥੇ ਬਾਬਾ ਬੁੱਲ੍ਹੇ ਸ਼ਾਹ ਸਰਕਾਰ ਫਰਮਾਉਂਦੇ ਕਿ ਜਿਹੜੇ ਦੁੱਖਾਂ ਤੋਂ ਦੁਨੀਆ ਦੂਰ ਭੱਜਦੀ ਫਿਰਦੀ, ਮੈਂ ਤੇ ਵਾਜਾਂ ਮਾਰਦੀ ਕਿ ਮੈਨੂੰ ਦੁੱਖ ਮਿਲੂਗਾ ਤੇ ਮੇਰਾ ਮੁਰਸ਼ਦ ਆਊਗਾ, ਮੈਨੂੰ ਉੱਥੋਂ ਕੱਢਣ ਵਾਸਤੇ ਮੇਰਾ ਯਾਰ ਆਊਗਾ। ਤਾਂ ਕਿਉਂ ਕਹਿੰਦਾ ਨਾ ਵੀ ਦੁੱਖ ਦੀ ਘੜੀ ਮੈਂ ਤੇਰਾ ਸਾਥ ਨਹੀਂ ਛੱਡਦਾ। ਉਹ ਕਹਿੰਦਾ ਜਦੋਂ ਦੁੱਖ ਆਊਗਾ ਤਾਂ ਉਹ ਹਰ ਵੇਲੇ ਮੇਰੇ ਨਾਲ ਨਾਲ ਰਹੂਗਾ। ਇਹ ਫਕੀਰਾਂ ਦੀਆਂ ਬਾਤਾਂ ਬਾਬਾ ਜੀ, ایہناں ਦੀਆਂ ਜਮਾਤਾਂ ਵੱਖਰੀਆਂ ਨੇਂ। ਤੇ ਗੁਰਦਾਸ ਮਾਨ ਜੀ ਦਾ ਉਹ ਗੀਤ ਜਿਹੜਾ ਉਹ ਯਾਦ ਆਇਆ ਨਾ, ਸਾਡਾ ਵੀ ਸੋਹਣਾ ਚੰਗਾ ਏ, ਪਰ ਡਾਢਾ ਗਰਮ ਸੁਭਾਅ ਉਸ ਦਾ। ਸਾਰੀ ਉਮਰ ਮਨਾਉਂਦਿਆਂ ਲੰਘ ਗਈ ਏ, ਜਾਂਦੀ ਵਾਰ ਹੀ ਮੰਨ ਜੇ ਕਾਫੀ ਏ। ਮੈਂ ਰੱਬ ਨੂੰ ਮਨਾ ਕੇ ਕੀ ਲੈਣਾ, ਮੇਰਾ ਯਾਰ ਹੀ ਮੰਨ ਜੇ ਕਾਫੀ ਏ। ਕਿਉਂਕਿ ਯਾਰ ਮੰਨਿਆ ਤੇ ਮੰਨ ਗਈ ਖੁਦਾਈ ਏ, ਖੁਦਾ ਮੰਨ ਜਾਂਦਾ ਹੈ। ਜੇ ਤੂੰ ਰੱਬ ਨੂੰ ਮਨਾਉਣਾ, ਪਹਿਲਾਂ ਯਾਰ ਨੂੰ ਮਨਾ। ਸੋ ਇਹ ਬਾਤਾਂ ਲਿਖੀਆਂ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਬਾਬਾ ਜੀ। ਉਹ ਇੱਥੇ ਪੜ੍ਹਦੇ ਪੜ੍ਹਦੇ ਜਦੋਂ ਬਾਬਾ ਬੁੱਲ੍ਹੇ ਸ਼ਾਹ ਜੀ ਦੀ ਤੁਹਾਡੇ ਨਾਲ ਗੱਲ ਕੀਤੀ, اوہناں دا ਚੇਤਾ ਆ ਗਿਆ, اوہ وی وچ آ گیا۔ ਸੋ ਇਹ ਫਕੀਰਾਂ ਦੀਆਂ ਬਾਤਾਂ ਹੈ ਬਾਬਾ ਜੀ, ਉਹਨਾਂ ਦੀ ਵੱਖਰੀ ਜਮਾਤ ਹੈ, ਵੱਖਰੀ ਉਹਨਾਂ ਦੀਆਂ ਕਲਾਸਾਂ ਹੈ, ਵੱਖਰੇ ਉਹਨਾਂ ਦੀਆਂ ਚਾਲਾਂ ਹੈ। ਗੱਲ ਤਾਂ ਇਸ਼ਕ ਦੀ ਹੈ, ਜਿਸ ਨੇ ਇਸ਼ਕ ਕੀਤਾ ਹੈ ਉਸੇ ਨੂੰ ਹੀ ਪਤਾ ਹੈ, ਕਿਉਂਕਿ ਜਿਹਨੇ ਕੀਤਾ ਹੈ, ਜਿਹਨੇ ਕੁਛ ਕਰਨਾ ਹੈ, ਉਹਨੂੰ ਹੀ ਪਤਾ ਹੈ ਵੀ ਕਿਸ ਭਾਅ ਵਿਕਦੀ ਹੈ। ਗੱਲਾਂ ਕਰਨ ਵਾਲੇ ਨੇ ਗੱਲਾਂ ਕਰੀ ਜਾਣੀਆਂ। ਸੋ ਸਾਰਿਆਂ ਨੂੰ ਸਲਾਮ ਹੈ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਸਰਕਾਰ ਬਾਬਾ ਬੁੱਲ੍ਹੇ ਸ਼ਾਹ ਜੀ, ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ।